ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੀ ਓਟ ਪੂਰਨ ਗੋਪਾਲਾ।
Waheguru Ji Ka Khalsa, Waheguru Ji Ki Fateh ਜੀ। Mallupota ਦੇ ਨਗਰ ਨਿਵਾਸੀਆਂ ਨੂੰ, ਬੱਚਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਤੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਗੁਰੂ ਦੀ ਫਤਿਹ ਪ੍ਰਵਾਨ ਕਰਨੀ। ਅੱਜ ਬੜਾ ਹੀ ਸ਼ੁਭ ਦਿਹਾੜਾ ਸੀ। ਅੱਜ ਆਪਾਂ ਆਪਣੇ ਸਕੂਲ ਦੇ ਵਿੱਚ ਪਹਿਲਾ ਲੈਕਚਰ ਹੋਇਆ ਬੱਚਿਆਂ ਦਾ ਜੀਵਨ ਬਦਲਣ ਲਈ, ਕਿਉਂਕਿ ਜਿੱਥੇ ਉਹ ਦੁਨਿਆਵੀ ਪੜ੍ਹਾਈ ਪੜ੍ਹਦੇ ਆ, ਉੱਥੇ ਨਾਲ ਨਾਲ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਕਿ ਉਹ ਜੋ spiritual ਸਾਈਡ ਹੈਗੀ ਆ, ਗੁਰੂ ਦੀ ਬਾਣੀ ਹੈਗੀ ਹੈ, ਉਹਦੇ ਨਾਲ ਵੀ ਜੁੜਨ। ਕਿਉਂਕਿ ਜਦ ਅਸੀਂ ਸਪਿਰਿਚੁਅਲੀ ਅਤੇ academic education ਦੇ ਨਾਲ ਹੋਵਾਂਗੇ, ਦੋਵੇਂ ਰਲ ਕੇ ਚੱਲੂਗੇ ਅਤੇ ਇਹ ਸਾਡਾ ਮਾਰਗ ਬਹੁਤ ਹੀ ਸਿੱਧਾ ਕਰ ਦਊਗੇ। ਜਿਸ ਤਰ੍ਹਾਂ ਮਹਾਰਾਜ ਕਹਿੰਦੇ ਹਨ, ਆਸਾ ਮਹੱਲਾ ਪੰਜਵਾਂ, ਬੁੱਧ ਪ੍ਰਗਾਸ ਪਈ ਮਤ ਪੂਰੀ, ਤਾਂ ਤੇ ਬਿਨਸੀ ਦੁਰਮਤ ਦੂਰੀ, ਐਸੀ ਗੁਰਮਤਿ ਪਾਈਏ, ਐਸੀ ਗੁਰਮਤਿ ਪਾਈ ਲੈ ਰੇ, ਬੂੜਤ ਘੋਰ ਅੰਧਕੂਪ ਮੈਂ ਨਿਕਸਿਓ ਮੇਰੋ ਭਾਈ ਰੇ। ਉਹ ਉਸ ਹਨੇਰੇ ਦੇ ਵਿੱਚੋਂ ਕੱਢ ਲੈਂਦਾ ਆ, ਆਪਣੇ ਚਾਨਣ ਦੇ ਵਿੱਚ ਲੈ ਆਉਂਦਾ ਹੈਗਾ ਆ ਅਤੇ ਆਪਣਾ ਜੀਵਨ ਸਫਲ ਹੋ ਜਾਂਦਾ ਹੈਗਾ ਆ। ਅੱਜ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਸਾਡੀਆਂ ਭੈਣਾਂ, ਬੀਬੀਆਂ, ਬੱਚੀਆਂ ਜੋ ਸਕੂਲ ਦੇ ਵਿੱਚ ਆ ਕੇ ਉਹਨੇ ਵੀ ਹਾਜ਼ਰੀ ਭਰੀ, ਸਾਡੇ ਭਰਾਵਾਂ ਨੇ, ਬਜ਼ੁਰਗਾਂ ਨੇ ਵੀ ਭਰੀ ਹਾਜ਼ਰੀ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈਗਾ ਆ। ਕਿਉਂਕਿ ਇਹ ਜੋ ਆਪਾਂ ਚੱਕਣ ਚੱਕਿਆ ਹੈਗਾ ਆ, ਇਹ ਇਸ ਨੂੰ ਅਸੀਂ ਜਾਰੀ ਰੱਖਣਾ ਹੈਗਾ ਆ ਕਿ ਜਿਹੜੇ ਬੱਚੇ ਛੋਟੀ ਤੋਂ ਛੋਟੀ ਕਲਾਸ ਜਦ ਤੱਕ ਉਹ ਸਕੂਲ ਛੱਡਦੇ ਆ, ਉਹ ਗੁਰਬਾਣੀ ਦੇ ਨਾਲ ਵੀ ਜੁੜ ਜਾਣ ਅਤੇ ਆਪਣੀ ਵਿੱਦਿਆ ਦੇ ਵਿੱਚ ਵੀ ਸਫਲ ਹੋਣ ਅਤੇ ਇੱਕ ਸੱਚੀ ਸੁੱਚੀ ਸੇਧ ਮਿਲੇ, ਆਪਣਾ ਜੀਵਨ ਕਿਸ ਤਰ੍ਹਾਂ ਗਾਹਾਂ ਉਹਨੇ ਤੋਰਨਾ ਹੈਗਾ ਆ। ਉਹਨਾਂ ਦੇ ਵਿੱਚ ਉਹਨਾਂ ਨੂੰ ਬਹੁਤ ਸਹਾਇਤਾ ਮਿਲੂਗੀ। ਜੋ ਆਪਣੇ ਕ ਨਾਲ ਅੱਜ ਡਾਕਟਰ ਰਾਜਪਾਲ ਹੁਣੀ ਆਏ ਸੀਗੇ, ਉਹਨਾਂ ਦੇ ਕੋਲ ਬਹੁਤ ਬੱਚੇ ਆ ਜਿਹੜੇ ਬਹੁਤ ਹੀ ਹਾਈ ਲੈਵਲ ਤੱਕ ਜਾ ਚੁੱਕੇ ਹੈਗੇ ਹਨ ਅਤੇ ਉਹ ਆਪਾਂ ਨੂੰ ਹੁਣ ਨਾਲ ਨਾਲ ਪਤਾ ਲੱਗੀ ਜਾਊਗਾ। ਮੈਂ ਅਸੀਂ ਬਹੁਤਾ ਟਾਈਮ ਨਹੀਂ ਲੈਣਾ, ਬਸ ਤੁਹਾਡਾ ਸਾਰਿਆਂ ਦਾ ਧੰਨਵਾਦ ਹੀ ਕਰਨਾ ਸੀ ਅੱਜ ਤਾਂ ਵੀ ਤੁਸੀਂ ਜੋ ਵੀ ਸਹਾਇਤਾ ਕੀਤੀ ਹੈ, ਸਾਥ ਦਿੱਤਾ ਹੈਗਾ ਆ। ਅੱਜ ਦੋ ਸਕੂਲਾਂ ਦੇ ਵਿੱਚ ਲੈਕਚਰ ਹੋਏ ਆ, ਉਹਨਾਂ ਦੀਆਂ ਅਸੀਂ ਛੋਟੀਆਂ ਛੋਟੀਆਂ ਕਲਿੱਪਾਂ ਪਾਉਣ ਲੱਗੇ ਹੈਗੇ ਆ, ਉਹ ਤੁਸੀਂ ਦੇਖ ਲਓ। ਅਤੇ ਬਾਕੀ ਜੋ ਸਾਰੇ ਸੈਸ਼ਨ ਦੀ ਰਿਕਾਰਡਿੰਗ ਹੋ ਗਈ ਆ, ਉਹ ਕੁਛ ਦਿਨਾਂ ਦੇ ਵਿੱਚ ਆਪਾਂ ਪਾਵਾਂਗੇ ਅਤੇ ਫਿਰ ਆਪਾਂ ਇਹਨੂੰ ਹੋਰ ਵੀ ਹੱਲਾਸ਼ੇਰੀ ਦੇ ਕੇ ਸਾਰੇ ਜਾਣੇ ਨਾਲ ਰਲ ਕੇ ਗਾਹਾਂ ਤੋਰੀਏ, ਆਪਣਾ ਆਉਣ ਵਾਲੇ ਭਵਿੱਖ ਦਾ, ਬੱਚਿਆਂ ਦਾ ਕੁਛ ਸੁਧਾਰ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਬ ਸਾਂਝੀ ਵੈਲਫੇਅਰ ਸੋਸਾਇਟੀ Mallupota ਵੱਲੋਂ ਔਰ ਸ੍ਰੀ ਸਹਿਜ ਪਾਠ ਸੇਵਾ ਅੰਮ੍ਰਿਤਸਰ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ Mallupota ਵਿਖੇ ਅੱਜ ਪ੍ਰਿੰਸੀਪਲ ਸਾਹਿਬ ਦੇ ਅ- ਅਧਿਆਪਕ ਸਾਹਿਬਾਨ ਦੇ ਸਹਿਯੋਗ ਨਾਲ, ਚੇਅਰਮੈਨ ਸਾਹਿਬ ਇਸ ਸਕੂਲ ਦੇ ਔਰ ਪਤਵੰਤੇ ਸੱਜਣਾਂ ਦੇ ਨਾਲ ਇਹ ਬੱਚਿਆਂ ਦੇ ਵਿੱਚ ਇੱਕ ਨੈਤਿਕ ਕਦਰਾਂ ਕੀਮਤਾਂ ਅਤੇ ਸ਼ਖਸੀਅਤ ਵਿਸਾ- ਉਸਾਰੀ ਵਿਸ਼ੇ ਤੇ ਵਰਕਸ਼ਾਪ ਲਗਾਈ ਗਈ, ਕਾਰਜ- ਕਾਰਜਸ਼ਾਲਾ, ਜਿਹਦੇ ਵਿੱਚ ਬੱਚਿਆਂ ਨੂੰ ਚੰਗੀ ਜੀਵਨ ਜਾਂਚ ਬਾਰੇ ਪ੍ਰੇਰਨਾ ਦਿੱਤੀ ਗਈ ਔਰ ਵੱਖੋ ਵੱਖਰੀਆਂ ਉਦਾਹਰਨਾਂ ਦੇ ਕੇ। ਔਰ ਬੱਚਿਆਂ ਨੇ ਅੱਜ ਅਧਿਆਪਕ ਦਿਵਸ ਮਨਾਉਂਦੇ ਹੋਏ ਜਿੱਥੇ ਪ੍ਰਿੰਸੀਪਲ ਸਾਹਿਬ ਨੇ ਸ਼੍ਰੀ ਰਾਧਾ ਕ੍ਰਿਸ਼ਨ ਜੀ ਦੇ ਬਾਰੇ ਦੱਸਿਆ ਔਰ ਨਾਲ ਇਹ ਵੀ ਦੱਸਿਆ ਵੀ ਇੱਕ ਅਧਿਆਪਕ ਜਿਹੜਾ ਹੈ ਉਹ ਜੀਵਨ ਵਿੱਚ, ਸਾਡੀ ਜ਼ਿੰਦਗੀ 'ਚ ਕਿੰਨਾ ਯੋਗਦਾਨ ਪਾਉਂਦੇ ਹਨ। ਸੋ ਇਹ ਬੜੀ ਜ਼ਰੂਰੀ ਹੈ ਕਿਉਂਕਿ ਬੱਚਿਆਂ ਨੂੰ ਨਸ਼ਿਆਂ ਤੋਂ, ਭ੍ਰਿਸ਼ਟਾਚਾਰ ਤੋਂ ਬਚਾਉਣ ਲਈ ਤੇ ਬੱਚਿਆਂ ਵਿੱਚ ਨੈਤਿਕ ਕਦਰਾਂ ਕੀਮਤਾਂ ਭਰਨਾ ਸਾਡਾ ਫਰਜ਼ ਬਣਦਾ ਹੈ। ਸਾਨੂੰ ਆਪੋ ਆਪਣੇ ਇਲਾ- ਅ, ਕਾਰਜਾਂ ਦੇ ਵਿੱਚ ਆਪਣੇ ਇਹ ਅਪਣਾ ਲੈਣਾ ਚਾਹੀਦਾ ਵੀ ਸਮਾਜ ਨੂੰ ਉੱਪਰ ਚੁੱਕਣ ਚੁੱਕਣ ਵਾਸਤੇ ਬੱਚੇ ਅੰਦਰ ਨੈਤਿਕ ਕਦਰਾਂ ਕੀਮਤਾਂ ਭਰਨੀਆਂ ਔਰ ਨਿੱਕੇ ਨਿੱਕੇ ਗੱਲਾਂ ਦੇ ਨਾਲ। ਸੋ ਮੈਂ ਧੰਨਵਾਦ ਕਰਦਾ ਸਰਬ ਸਾਂਝੀ ਵੈਲਫੇਅਰ ਸੋਸਾਇਟੀ ਦੇ ਸਰਦਾਰ ਜੀਤ ਸਿੰਘ ਜੀ ਦਾ, ਵੀਰ ਵਿਕਾਸ ਜੀ ਦਾ, ਪਤਵੰਤੇ ਸੱਜਣਾ ਦਾ, ਪ੍ਰਿੰਸੀਪਲ ਸਰਦਾਰ ਨਰਿੰਦਰਪਾਲ ਸਿੰਘ ਜੀ ਦਾ, ਤਾਂ ਜੋ ਚੜ੍ਹਦੀ ਕਲਾ ਸੇਵਾ ਕਰ ਸਕੀਏ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿੱਦਾਂ ਦਾ ਲੱਗਿਆ ਤੁਹਾਨੂੰ ਸੈਮੀਨਾਰ ਜੀ ਅੱਜ ਦਾ?
ਬਹੁਤ ਵਧੀਆ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਹਾਂਜੀ ਹਾਂਜੀ।
ਸ਼ਾਬਾਸ਼।
ਇਹਨਾਂ ਵਿੱਚ ਕਾਫੀ ਜ਼ਿਆਦਾ ਮਤਲਬ ਕਿ ਇੰਟਰਸਟਿੰਗ ਚੀਜ਼ਾਂ ਗੱਲਾਂ ਦੱਸੀਆਂ ਤੁਸੀਂ, ਜਿਨ੍ਹਾਂ ਨਾਲ ਅਸੀਂ ਆਪ- ਅਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹਾਂ।
ਜਿਹੜੇ ਘਰ ਦੀ ਗੱਲਾਂ ਨਹੀਂ ਦੱਸਦੇ ਸੀ ਉਹ ਪਤਾ ਲੱਗੀਆਂ, ਹੈ ਨਾ? ਸ਼ਾਬਾਸ਼। ਇਹਨਾਂ ਗੱਲਾਂ ਤੋਂ ਕੀ ਸਿੱਖ ਕੇ ਜ਼ਿੰਦਗੀ 'ਚ ਕੀ ਕੀਤਾ ਸੋਚਿਆ ਅੱਜ ਵੀ ਅਸੀਂ ਕੀ ਕੀ ਕਰਾਂਗੇ?
ਵੱਡਿਆਂ ਦਾ ਸਤਿਕਾਰ ਕਰਾਂਗੇ, ਆਗਿਆ ਦੀ ਪਾਲਣਾ ਕਰਾਂਗੇ ਤੇ ਜੀ ਆਪ- ਅਹ ਅਸੀਂ ਪੰਜਾਬ ਨੂੰ ਪੰਜਾਬ
ਨੂੰ ਅੱਗੇ ਲੈ ਕੇ
ਅੱਗੇ ਲੈ ਕੇ ਜਾਵਾਂਗੇ।
ਪੰਜਾਬ ਦੇ ਵਿਰਸੇ ਨੂੰ
ਸ਼ਾਬਾਸ਼। ਔਰ ਬਾਣੀ ਦੇ ਲੜ ਲੱਗਾਂਗੇ, ਬਾਣੀ ਦੇ ਸ਼ਾਬਾਸ਼।
ਲੜ ਲੱਗਾਂਗੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਅੱਜ Sarb Sanji Welfare Society Mallupota ਦੇ ਸਹਿਯੋਗ ਨਾਲ ਸਹਿਜ ਪਾਠ ਸੇਵਾ ਸੁਸਾਇਟੀ ਅੰਮ੍ਰਿਤਸਰ ਦੇ ਮੁੱਖ ਸਕੱਤਰ ਸ਼੍ਰੀ ਰਾਜਪਾਲ ਸਿੰਘ ਜੀ ਅਤੇ ਉਹਨਾਂ ਦੇ ਜਿਹੜੇ ਮੈਂਬਰਾਂ ਜਿਹੜੇ ਆ, ਉਹਨਾਂ ਨੇ ਸਕੂਲ ਵਿੱਚ ਆ ਕੇ ਵਿਦਿਆਰਥੀਆਂ ਨੂੰ ਨੈਤਿਕ ਸਿੱਖਿਆ ਬਾਰੇ ਬਹੁਤ ਹੀ ਬਹੁਮੁੱਲੀ ਜਿਹੜੀ ਆ ਉਹ ਜਾਣਕਾਰੀ ਦਿੱਤੀ, ਜਿਹੜਾ ਦਾ ਉਸ ਜਾਣਕਾਰੀ ਦਾ ਉਹਨਾਂ ਦੇ ਜੀਵਨ ਵਿੱਚ ਬਹੁਤ ਚੰਗਾ ਅਸਰ ਪਵੇਗਾ, ਜਿਹਦੇ ਨਾਲ ਇੱਕ ਨਰੋਏ ਸਮਾਜ ਦੀ ਸਿਰਜਣਾ ਹੋਵੇਗੀ ਤੇ ਸਰਬੱਤ ਦਾ ਭਲਾ ਹੋਵੇਗਾ। ਠੀਕ ਹੈ, ਮੈਂ ਇਸ ਸੁਸਾਇਟੀ ਨੇ ਜੋ Mallupota ਸੇਵਾ ਸੁਸਾਇਟੀ ਨੇ ਜੋ ਇਹ ਉਪਰਾਲਾ ਕੀਤਾ, ਉਹਦੇ ਲਈ ਸੁਸਾਇਟੀ ਦਾ ਤੇ ਉਚੇਚੇ ਤੌਰ ਤੇ ਸ਼੍ਰੀ ਰਾਜਪਾਲ ਸਿੰਘ ਜੀ ਦਾ ਤਹਿ ਦਿਲੋਂ ਆਪਣੇ ਵੱਲੋਂ, ਬੱਚਿਆਂ ਵੱਲੋਂ, ਸਟਾਫ ਮੈਂਬਰ ਵੱਲੋਂ ਧੰਨਵਾਦ ਕਰਦਾ ਹੈਗਾ, ਜਿਨ੍ਹਾਂ ਨੇ ਇੰਨੀ ਚੰਗੀ ਸੋਚ ਰੱਖਦੇ ਹੋਏ ਇਹ ਉਪਰਾਲਾ ਕੀਤਾ ਹੈ। Thank you.
ਪਹਾੜਾਂ ਨੂੰ, ਮੈਦਾਨਾਂ ਨੂੰ ਤੇ ਸਮੁੰਦਰ 'ਚ ਸਮਾ ਕੇ ਵੈਪਰਾਈਜ਼ ਹੋ ਕੇ ਸਰਬੱਤ ਦਾ ਕਰਦੇ ਸੀ ਭਲਾ, ਸਰਬੱਤ ਦਾ ਕਰਦੇ ਸੀ। ਸਾਡੇ ਕਿਤੇ ਇੱਕ ਪੰਜਾਬੀ ਬੱਸ ਵੀ ਚੜ੍ਹ ਜਾਂਦਾ ਸੀ ਨਾ, ਸਾਰੀ ਪੰਜ- ਬੱਸ ਨੂੰ ਹੁੰਦਾ ਸੀ ਵੀ ਹੁਣ ਕੋਈ ਦਿੱਕਤ ਨਹੀਂ। ਗੱਡੀ 'ਚ ਸਰ ਇੱਕ ਫੌਜੀ ਪੰਜਾਬੀ ਬੈਠਾ ਹੁੰਦਾ ਸੀ, ਪੰਜਾਬੀ ਬੈਠਾ ਹੁੰਦਾ ਸੀ ਤੇ ਡੱਬੇ ਨੂੰ ਪੂਰੀ ਚਿ- ਚੜ੍ਹਦੀ ਕਲਾ।
ਪਰ ਬੇਟੇ, ਪਰਨਾਲਾ ਜਾਂਦਾ ਛੱਪੜ ਤੇ ਛੱਪੜ ਮਾਰਦਾ ਬਦਬੂ। ਥੋੜੀ ਦੇਰ ਵਾਸਤੇ ਹਰਿਆਵਲ ਹੁੰਦੀ, ਤੁਸੀਂ ਆਪਣੇ ਆਪ ਨੂੰ ਫੰਨੀ ਖਾਂ ਸਮਝਦੇ ਹੋ, ਪਰ ਇਹ ਗਲਤੀਆਂ ਨੂੰ ਸੁਧਾਰੋਗੇ ਕਿ ਨਹੀਂ ਸੁਧਾਰੋਗੇ? ਸਤਿਕਾਰ ਕਿਉਂ ਕਰਨਾ? ਵਾਹਿਗੁਰੂ ਨੇ ਉਹਨਾਂ ਦੀ ਡਿਊਟੀ, ਸਾਡੀ ਡਿਊਟੀ ਵੀ ਲਾਈ ਸੀ। ਸਰ, ਚਿੱਟੀ ਦਾੜੀ ਹੋ ਗਈ ਨਾ ਮੇਰੀ, ਪਰ ਮੈਂ ਆਪਣੇ ਮੰਮੀ ਪਾਪਾ ਦਾ ਬੱਚਾ ਹਾਂ। ਛੋਟਾ ਸਾ ਪਿਆਰਾ ਸਾ ਨੰਨਾ ਸਾ ਬੱਚਾ ਹੂੰ। ਬੱਚਾ ਬੋਲੋ, ਬੱਚੇ ਰਹਾਂਗੇ ਤਾਂ ਬਚੇ ਰਹਾਂਗੇ, ਵੱਡੇ ਹੋ ਜਾਵਾਂਗੇ, ਵੱਡੇ ਜਾਵਾਂਗੇ। ਪੈਦਾ ਕੀਤੀ, ਇਹ ਸਾਰਾ ਬ੍ਰਹਿਮੰਡ ਪੈਦਾ ਕੀਤਾ, ਗੈਲੈਕਸੀਆਂ ਉਦੋਂ ਵੀ ਮੌਜੂਦ ਸੀ ਤੇ ਅੱਜ ਮੌਜੂਦ ਪਰਮਾਤਮਾ ਹੈਗਾ ਵਾ ਕਿ ਨਹੀਂ ਹੈਗਾ? ਤੇ ਸਾਡੇ ਤੋਂ ਬਾਅਦ ਸਦਾ ਹੀ ਰਹੇਗਾ ਕਿ ਨਹੀਂ ਰਹੇਗਾ? ਬੇਟੇ, ਸੱਚ ਬੋਲਿਓ, ਸੱਚ ਹੀ ਪਰਮਾਤਮਾ ਜੀ। ਅੱਜ ਅਸੀਂ ਨਿੱਕੀ ਨਿੱਕੀ ਗੱਲ ਤੇ ਝੂਠ ਬੋਲਦੇ ਹਾਂ, ਯੈਸ ਔਰ ਨੋ? ਤੇ ਸਾਡੀ ਜ਼ਿੰਦਗੀ ਝੂਠ ਦਾ ਹੀ ਪੁਲੰਦਾ ਰਹਿ ਗਈ, ਤੇ ਜਿਹਦੇ ਕਰਕੇ ਅਸੀਂ ਰੱਬ ਤੋਂ ਕੋਹਾਂ ਦੂਰ ਚਲੇ ਗਏ। ਰੱਬ ਕਿਤੇ ਦੂਰ ਨਹੀਂ ਹੈ। ਕਹੋ ਕਬੀਰ ਹੱਥ ਪੈ ਨੇੜੇ, ਹੱਥ ਸਭ ਤੋਂ ਸਰੀਰ ਦੇ ਨੇੜੇ ਸਰ, ਜਿਹੜੇ ਮਰਜ਼ੀ ਅੰਗ ਤੇ ਪਹੁੰਚਦਾ, ਪਰ ਪਰਮਾਤਮਾ ਉਹ ਤੋਂ ਵੀ ਨੇੜੇ ਹੈ। ਕਈ ਜਣੇ ਕਹਿੰਦੇ ਪਰਮਾਤਮਾ ਸਾਡੇ ਅੰਦਰ ਹੈ, ਪਰ ਪਰਮਾਤਮਾ ਦੇ ਵਿੱਚ ਅਸੀਂ ਹਾਂ ਸਰ, ਕਣ ਕਣ ਵਿੱਚੋਂ ਹੈ।
ਕੋਈ ਆਵੇ ਨਾ, ਮੈਂ ਰੋਕ ਲੂੰਗੀ ਨਾ।
ਸਤਿ ਸ਼੍ਰੀ ਅਕਾਲ ਜੀ। ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਸਾਡੇ ਸਕੂਲ ਦੇ ਵਿੱਚ ਅੱਜ ਸਰਬ ਸਾਂਝੀ ਵੈਲਫੇਅਰ ਸੁਸਾਇਟੀ ਵੱਲੋਂ ਸਾਡੇ ਕੋਲ ਟੀਮ ਪਹੁੰਚੀ ਹੈ। ਅਸੀਂ ਬਹੁਤ ਹੀ ਖੁਸ਼ਨਸੀਬ ਸਮਝਾਂਗੇ ਕਿ ਜਿਹੜੀਆਂ ਅੱਜ ਗੱਲਾਂ ਇਹਨਾਂ ਨੇ ਸਾਡੇ ਬੱਚਿਆਂ ਨੂੰ ਦੱਸੀਆਂ, ਉਹ ਅਸੀਂ ਇਮੇਜਿਨ ਵੀ ਨਹੀਂ ਕਰ ਸਕਦੇ ਕਿ ਸਾਡੇ ਬੱਚੇ ਜਿਹੜੇ ਆ ਇਹਨਾਂ ਗੱਲਾਂ ਤੋਂ ਕੋਹਾਂ ਦੂਰ ਹੋ ਚੁੱਕੇ ਆ ਔਰ ਕੋਹਾਂ ਦੂਰੀਆਂ ਨੂੰ ਅੱਜ ਖਤਮ ਕਰਨ ਦੇ ਲਈ ਸਾਡੇ ਕੋਲ ਇਹ ਟੀਮ ਪਹੁੰਚੀ ਆ। ਮੈਂ ਜਿੰਨਾ ਲੈਕਚਰ ਇਹਨਾਂ ਦਾ ਸੁਣਿਆ, ਮੈਂ ਬਹੁਤ ਖੁਸ਼ਨਸੀਬ ਹਾਂ ਕਿ ਮੇਰੇ ਵੀ ਕੰਨਾਂ ਦੇ ਵਿੱਚ ਉਹ ਗੱਲਾਂ ਪਈਆਂ ਜਿਹੜੀਆਂ ਮੈਂ ਹੋਰ ਅੱਗੇ ਬੱਚਿਆਂ ਨੂੰ, ਜਿਹੜੇ ਬੱਚੇ ਅੰਦਰ ਮੇਰੇ ਪਹੁੰਚ ਨਹੀਂ ਸਕੇ, ਜਿਹੜੇ ਹੋਰ ਕਲਾਸਿਸ ਦੇ ਵਿੱਚ ਬੈਠੇ ਸੀ, ਮੈਂ ਉਹਨਾਂ ਦੇ ਵਿੱਚ ਵੀ ਉਹ ਗੱਲਾਂ ਦਾ ਪ੍ਰਦਾਨ ਕਰ ਸਕਦੀ ਹਾਂ। ਤੇ ਮੈਂ ਚਾਹੁੰਦੀ ਹਾਂ ਕਿ ਇਸ ਤਰ੍ਹਾਂ ਦੇ ਅਗਰ ਸਮਾਗਮ ਜਿਹੜੇ ਆ ਜਾਂ ਇਹਨਾਂ ਟੀਮ ਦੀਆਂ ਜਿਹੜੀਆਂ ਨੈਤਿਕ ਗੱਲਾਂ ਆ, ਉਹ ਸਾਡੇ ਬੱਚਿਆਂ ਨੂੰ ਮਿਲਦੀਆਂ ਰਹਿਣ, ਤਾਂ ਸ਼ਾਇਦ ਜਿਹੜੀ ਉਹਨਾਂ ਦੇ ਵਿੱਚ ਨੈਗੇਟਿਵਿਟੀ ਭਰ ਚੁੱਕੀ ਆ, ਉਹ ਪੋਜ਼ੀਟਿਵਿਟੀ ਅੱਜ ਇੰਨੀ ਕੁ ਜ਼ਿਆਦਾ ਆ ਜਾਵੇ ਕਿ ਉਹ ਆਪਣੇ ਸਮਾਜ ਨੂੰ ਬਦਲ ਦੇਣ, ਬਦਲ ਦੇਣ ਦੀ ਤਾਕਤ ਰੱਖਦੇ ਨੇ ਬੱਚੇ ਸਾਡੇ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਤੁਸੀਂ ਸਾਰਿਆਂ ਤੋਂ ਹੁਣੇ ਸੁਣ ਲਿਆ ਕਿ ਛੋਟੀਆਂ ਛੋਟੀਆਂ ਕਲਿੱਪਾਂ ਵੀ ਦੇਖ ਲਈਆਂ ਹੈਗੀਆਂ ਆ। ਤੁਸੀਂ ਸਰਦਾਰ ਨਰਿੰਦਰ ਸਿੰਘ ਹੁਣਾਂ ਤੋਂ, ਜੋ ਆਪਣੇ ਮੱਲੂ ਪੋਤੇ ਦੇ ਹੈਡ ਟੀਚਰ ਵਾ, ਉਹਨਾਂ ਤੋਂ ਵੀ ਸੁਣ ਲਿਆ ਹੈਗਾ ਉਹਨਾਂ ਨੂੰ ਕਿਸ ਤਰ੍ਹਾਂ ਪ੍ਰੋਗਰਾਮ ਲੱਗਿਆ ਹੈਗਾ ਆ, ਅਤੇ ਆਪਣੇ ਬਾਬਾ ਗੋਲਾ ਵਾਲੇ ਹੈਡ ਟੀਚਰ ਮੈਡਮ ਜਸਵਿੰਦਰ ਕੌਰ ਹੁਣਾਂ ਤੋਂ ਵੀ ਸੁਣਿਆ ਹੈਗਾ ਆ। ਇਹ ਸਾਰਿਆਂ ਨੇ ਹੀ ਬੜਾ ਪਸੰਦ ਕੀਤਾ ਹੈਗਾ ਆ ਅਤੇ ਸਾਨੂੰ ਪਤਾ ਹੈਗਾ ਵੀ ਇਹਨਾਂ ਦੇ ਨਾਲ ਆਪਣੇ ਬੱਚਿਆਂ 'ਚ ਕਿੰਨਾ ਸੁਧਾਰ ਆਊਗਾ। ਸੁਧਾਰ ਦਾ ਮਤਲਬ ਇਹ ਆ ਵੀ ਉਹ ਸਪਿਰਿਚੁਅਲੀ ਔਰ ਐਕਡੈਮਿਕਲੀ ਜੁੜੂਗੇ ਐਜੂਕੇਸ਼ਨ ਦੇ ਨਾਲ ਅਤੇ ਕਿਸੇ ਗਲਤ ਪਾਸੇ ਨੂੰ ਰਾਹ ਨੂੰ ਗਲਤ ਪਾਸੇ ਨੂੰ ਨਹੀਂ ਦੇਖੂਗੇ ਫਿਰ ਉਹ, ਅਤੇ ਨਸ਼ਿਆਂ ਵੱਲ ਨੂੰ ਨਹੀਂ ਜਾਊਗੇ ਉਹ, ਹੋਰ ਵਿਕਾਰਾਂ ਵੱਲ ਨੂੰ ਨਹੀਂ ਜਾਊਗੇ ਹੈਗੇ। ਜੇ ਸੱਚੀ ਸੁੱਚੀ ਜ਼ਿੰਦਗੀ, ਟਰੂਥਫੁਲ ਜ਼ਿੰਦਗੀ ਜਿਹਨੂੰ ਕਹਿੰਦੇ ਆ, ਸੱਚੇ ਮਾਰਗ 'ਤੇ ਚੱਲੂਗੇ ਅਤੇ ਆਪਾਂ ਦੀ ਸਾਰਿਆਂ ਦੀ ਸਫਲਤਾ ਹੋਊਗੀ ਇਹਦੇ ਵਿੱਚ। ਸੋ ਆਪਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਤੁਹਾਨੂੰ ਬੇਨਤੀ ਕਰਦੇ ਹਾਂ, ਜਿਹੜੀ ਆਪਣੀ YouTube channel ਹੈ, ਇਹਨੂੰ ਸਬਸਕ੍ਰਾਈਬ ਸਾਰੇ ਜਾਣੇ ਜ਼ਰੂਰ ਕਰੀ ਜਾਇਓ। ਜੇ ਆਪਣੇ ਕੋਲ ਮੈਂਬਰ ਪੂਰੇ ਹੋ ਗਏ, ਇਹ ਘੱਟੋ ਘੱਟ ਸਾਨੂੰ ਸੌ ਕੁ ਮੈਂਬਰ ਚਾਹੀਦਾ ਆ, ਪੰਜਾਹ ਖਰੇ ਸੌ ਚਾਹੀਦੇ ਹੈਗੇ ਆ, ਵੀ ਜਿੰਨੇ ਜ਼ਿਆਦਾ ਹੋਊਗੇ ਉਨਾ ਹੀ ਜ਼ਿਆਦਾ ਇਹ ਜਿਹੜੀਆਂ ਚੰਗੀਆਂ ਗੱਲਾਂ ਹੁੰਦੀਆਂ, ਇਹ ਤਾਂ ਜਿੰਨੀਆਂ ਜ਼ਿਆਦਾ ਫੈਲਣ ਇਹ ਉ- ਉਨੀਆਂ ਹੀ ਥੋੜ੍ਹੀਆਂ ਆ। ਸੋ ਆਪਾਂ ਜਿੰਨੇ ਜ਼ਿਆਦਾ ਮੈਂਬਰ ਬਣੂਗੇ, ਉਨੇ ਜ਼ਿਆਦਾ ਦੇ ਕੋਲੇ ਗੱਲ ਜਾਊਗੀ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਨਾਲ ਸਬਸਕ੍ਰਾਈਬ ਦਾ ਬਟਨ ਜ਼ਰੂਰ ਦੱਬੀ ਜਾਇਓ ਅਤੇ ਨਾਲ ਲਾਈਕ ਅਤੇ ਸਬਸਕ੍ਰਾਈਬ ਦੋਨੇ ਕਰੀ ਜਾਇਓ। ਉਹਦੇ ਨਾਲ ਆਪਾਂ ਸਾਰਿਆਂ ਤੱਕ ਵੱਧ ਤੋਂ ਵੱਧ ਮੈਸੇਜ ਫੈਲਾਈ ਜਾਈਏ, ਸਾਰੇ ਜਿੰਨੇ ਆਲੇ ਦੁਆਲੇ ਦੇ ਸਕੂਲ ਹੈਗੇ ਆ, ਬੱਚਿਆਂ ਤੱਕ ਅਤੇ ਸਿਆਣਿਆਂ ਤੱਕ ਵੀ, ਕਿਉਂਕਿ ਆਪਾਂ ਸਾਰੇ ਹੀ ਸਾਰੀ ਜ਼ਿੰਦਗੀ ਵਿੱਚ ਸਿੱਖਦੇ ਹੀ ਰਹਿੰਦੇ ਹੈਗੇ ਆ। ਆਪਾਂ ਕਦੇ ਨਹੀਂ ਇਹ ਕਹਿ ਸਕਦੇ ਵੀ ਅਸੀਂ ਹੁਣ ਐਨ ਸੰਪੂਰਨ ਹੋ ਗਏ ਹਾਂ। ਕੋਈ ਸੰਪੂਰਨ ਨਹੀਂ ਹੁੰਦਾ ਹੈਗਾ। ਬੜੇ ਤੋਂ ਬੜੇ ਵੀ ਨਿੱਕੇ ਤੋਂ ਨਿੱਕੇ ਕੰਮ ਸਿੱਖਦੇ ਆ ਅਤੇ ਛੋਟੇ ਬੱਚਿਆਂ ਨੇ ਤਾਂ ਸਿੱਖਣਾ ਹੀ ਹੈਗਾ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।